ਇਹ ਜਿਹੜੀਆਂ ਬੁੜੀਆਂ ਨਾ, ਬੁੜੀਆਂ ਇੱਕ ਮਨ ਰੋਂਦੀਆਂ ਨਹੀਂ, ਮੇਰੀ ਗੱਲ ਪੱਕੀ ਮੰਨ ਲਈ, ਸੁਰਮਾ ਅੱਖਾਂ ਚੋਂ ਨਿਕਲਦਾ ਨਹੀਂ। ਜੇ ਬੁੜੀ ਕਿਤੇ ਇੱਕ ਮਨ ਰੋ ਪਏ ਨਾ ਤੇ ਮਹਾਰਾਜ ਦੇ ਕਿੰਗਰੇ ਡੋਲ ਪਾਉਂਦੇ ਆ, ਰੋਂਦੀਆਂ ਨਹੀਂ ਇਹ। ਤੇ ਜਦੋਂ ਫਿਰ ਇੱਕ ਮਨ ਹੋ ਕੇ ਰੋਈ ਆਪਦੇ ਪਤੀ ਤੋਂ ਵੱਧ ਸਮਝ ਕੇ, ਪਾਰਬਤੀ ਤੇ ਸ਼ਿਵ ਜੀ ਮਾਹਰ ਉੱਡੇ ਜਾਂਦੇ ਸੀ। ਉਹ ਕਹਿੰਦੇ ਵੀ ਕੌਣ ਕੋਈ ਐਡਾ ਦੁਖੀ ਆ ਰੋਂਦੀ ਆ? ਉਹ ਕਹਿੰਦਾ ਵੀ ਆਇਆ ਇੱਥੇ ਮੁਲਕ ਮਾਹੀ ਦਾ ਬਾਹਦਾ, ਕੋਈ ਰੋਂਦਾ ਹੱਸਦਾ, ਕੀ ਲੈਣਾ ਆਪਾਂ? ਉਹ ਆਂਹਦੀ ਨਹੀਂ ਬਈ, ਉੱਤਰ ਗਏ। ਉਹਨੂੰ ਪੁੱਛਿਆ ਵੀ ਕੌਣ ਆ ਇਹ? ਉਹ ਆਂਹਦੀ ਮੇਰਾ ਦਿਓਰ ਆ। ਉਹਨੇ ਫਿਰ ਉਹ ਸੁਰਜੀਤ ਕਰਾਇਆ। ਸੁਰਜੀਤ ਕਰਕੇ ਫਿਰ ਉੱਥੇ ਜਾ ਕੇ ਰਾਜੇ ਕੋਲੋਂ, ਰਾਜੇ ਤੋਂ ਲੈ ਕੇ ਛੁੱਟੀ, ਫਿਰ ਉਹ ਆਪਦੀ ਮਾਂ ਕੋਲੇ ਗਏ। ਜਦੋਂ ਮਹਿਲਾਂ 'ਚ ਗਏ, ਉਹ ਬੁੜੀ ਮਗਰੋਂ ਰੋਂਦੀ ਰੋਂਦੀ ਰਹੀ ਰਾਣੀ ਬਾਹਲਾ, ਰੋਂਦੀ ਰੋਂਦੀ ਨਿਗਾਹ ਚਲੀ ਗਈ ਰਾਣੀ ਦੀ।
ਅੱਛਾ ਜੀ।
ਜਦੋਂ ਨਿਗਾਹ ਚਲੀ ਗਈ ਤੇ ਉਹ ਕਹਿੰਦੇ ਮਾਂ ਅਸੀਂ ਆ ਗਏ, ਆ ਨਾਲ ਤੇਰੀ ਨੂੰਹ ਵੀ ਆ ਗਈ। ਉਹ ਆਂਹਦੀ ਵੀ ਨਹੀਂ, ਤੁਸੀਂ ਮੇਰੇ ਪੁੱਤ ਨਹੀਂ। ਉਹਦੇ ਤੇਰੇ ਪੁੱਤ ਹੀ ਆ। ਉਹਦੇ ਤੈਨੂੰ ਦੀਂਹਦਾ ਨਹੀਂ। ਉਹ ਆਂਹਦੀ ਮੈਨੂੰ ਦੀਂਹਦਾ ਨਹੀਂ, ਮੇਰੇ ਪੁੱਤ ਨਹੀਂ। ਉਹਦੀ ਇਉਂ ਕਰੋ ਫਿਰ। ਉਹਨੇ ਦੁੱਧ ਦੋਨੇ ਨੰਗੇ ਕਰਤੇ ਆ। ਅਰੇ ਜੀ ਮੇਰੇ ਪੁੱਤ ਆ ਨਾ, ਤੁਸੀਂ ਦੁੱਧਾਂ ਨੂੰ ਲਾਓ ਮੂੰਹ।
ਅੱਛਾ ਜੀ।
ਜੇ ਤੁਸੀਂ ਮੇਰੇ ਪੁੱਤ ਹੋਏ ਤਾਂ ਦੁੱਧ ਉਤਰੂਗਾ।
ਅੱਛਾ ਜੀ।
ਜਦੋਂ ਮੇਰਾ ਦੁੱਧ ਉਤਰਿਆ ਆ ਤੇ ਮੈਨੂੰ ਦਿਸਣ ਵੀ ਲੱਗ ਜੂ। ਜਦੋਂ ਉਹਨਾਂ ਨੇ ਮੂੰਹ ਲਾਇਆ ਦੁੱਧਾਂ ਨੂੰ ਤੇ ਦੁੱਧ ਉਤਰਿਆ ਆ, ਉਹਨਾਂ ਨੇ ਚੁੰਘਿਆ ਗੱਭਰੂ ਹੋਇਆਂ ਨੇ ਤੇ ਬੁੜੀ ਦੀ ਜੋਤ ਆ ਗਈ। ਮੌਜ ਕਰਦੇ ਆ ਬੁੱਲੇ, ਉਹ ਤੀਰ ਡਿੱਗ ਪਿਆ ਨਾ ਮਰਨ ਨਾ। ਜਦੋਂ ਉਹਨੇ ਤਲਵਾਰ ਮਾਰੀ, ਉਹ ਛੱਤ ਚੋਂ ਤੀਰ ਆ ਡਿੱਗਿਆ। ਤੀਰ ਦੇਖ ਕੇ ਉਹ ਵਰਲਾਪ ਕਰਨ ਲੱਗ।